ਵਾਹਿਗੁਰੂ ਜਿੱਕਾ ਕਾਲਸਾ ਗਰਹੈ ਵਾਹਿਗੁਰੂ ਜਿੱਕੀ ਪਤੇ ਵਡਹੰਸ ਮਹੱਲਾ ਤੀਜਾ ਮਨਵਾ ਦੇਹ ਦੇ ਸਤਾਵਦਾ ਉਹ ਕੈਸੇ ਹਰ ਗੁਣ ਗਾਵੇ ਉਹ ਕੈਸੇ ਉਹ ਨਹੀਂ ਕਹਿਣਾ ਉਹ ਕਹਿਤਾ ਤਾਂ ਊੜਾ ਬੰਦ ਮੂੰਹ ਵਾਲਾ ਹਹਾ ਉਹ ਊੜਾ ਖੁੱਲੇ ਮੂੰਹ ਵਾਲਾ ਹਹਾ ਉਹ ਉਹ ਕੈਸੇ ਹਰ ਗੁਣ ਗਾਵੇ ਉਹ ਕੈਸੇ ਹਰ ਗੁਣ ਗਾਵੈ ਇੰਦਰੀ ਵਿਆਪ ਰਹੀ ਅਦਕਾਈ ਹਾਂਜੀ ਆਦਕਾਈ ਹੀ ਉਚਾਰਨ ਕਰਨਾ ਅਦਿਕਾਈ ਨਹੀਂ ਕਹਿਣਾ ਹੈ ਕਾਮ ਕ੍ਰੋਧ ਨਿਤ ਸੰਤਾਵੈ ਵਾਹ ਵਾਹ ਸਹਜੇ ਗੁਣ ਰਵੀਜੈ RAM ਨਾਮ ਇਸ ਯੁਗ ਮਹਿ ਦੁਲੰਬ ਹੈ ਦੁਲਬ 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 ਨਹੀਂ ਕਹਿਣਾ RAM ਨਾਮ ਇਸ ਯੁਗ ਮਹਿ ਦੁਲਬ ਹੈ ਗੁਰਮਤ ਹਰ ਰਸ ਪੀਜੈ ਰਹਾਉ ਸਬਦ ਚੀਨ ਮਨ ਨਿਰਮਲ ਹੋਵੇ ਤਾ ਹਰ ਕੇ ਗੁਣ ਗਾਵੇ ਗੁਰਮਤੀ ਆਪੇ ਆਪ ਪਛਾਣੈ ਤਾ ਨਿਜ ਘਰ ਵਾਸਾ ਪਾਵੇ ਏ ਮਨ ਮੇਰੇ ਸਦਾ ਰੰਗ ਰਾਤੇ ਸਦਾ ਹਰ ਕੇ ਗੁਣ ਗਾਉ ਹਰ ਨਿਰਮਲ ਸਦਾ ਸੁਖ ਦਾਤਾ ਮਨ ਚਿੰਦਿਆ ਫਲ ਪਾਓ ਇਛਿੰਦਿਆ ਨਹੀਂ ਕਹਿਣਾ ਟਟਪੀ ਲੱਗੀ ਹੋਈ ਆ ਮਨ ਚਿੰਦਿਆ ਮਨ ਚਿੰਦਿਆ ਫਲ ਪਾਓ ਹਮ ਨੀਚ ਸੇ ਊਤਮ ਭਏ ਹਰ ਕੀ ਸਰਣ ਸਰਨ ਆਈ ਸੇ ਪਦ ਤੇ ਠਮਕ ਲਾ ਦਿੰਨੀ ਐ ਹਮ ਨੀਚ ਸੇ ਊਤਮ ਪਈ ਇਥੇ ਵਿਸਰਾਮ ਹੈ ਹਰ ਕੀ ਸਰਣ ਆਈ ਪਾਥਰ ਡੁੱਬਦਾ ਕਾੜ ਲੀਆ साची वडे आई पाथर पद भी कस बोलना है डुबदा पद भी कस उच्चारण करना है पत्थर डुबदा काढ़ लिया साची वडे आई बेख से अमृत पाए बेख से इत ठमक अमृत पाए गुरमत बुद्ध पाई अकोह परमल पाए हां जी अकोह ये कसके के पद उच्चारण करना है अकोह अक ਇਕ ਕਬੂਟਾ ਹੈ ਅੱਕ ਦਾ ਬੂਟਾ ਅਕਹ ਪਰਮਲ ਪਏ ਯਾਨੀ ਚੰਦਨ ਹੋ ਗਏ ਅੰਤਰ ਵਾਸਨਾ ਵਸਾਈ ਮਾਨਸ ਜਨਮ ਦੁਲੰਭ ਦੁਲੰਭ ਹੈ ਜਾਗ ਮਹਿ ਖਟਿਆ ਆਏ ਪੂਰਾ ਭਾਗ ਸਤਗੁਰ ਮਿਲੇ ਹਰ ਨਾਮ ਧਿਆਏ ਮਨ ਮੁਖ ਭੂਲੇ ਵਿਖ ਲੱਗੇ ਅਹਿਲਾ ਜਨਮ ਗਵਾਇਆ ਹਰ ਕਾ ਨਾਮ ਸਦਾ ਸੁਖ ਸਾਗਰ ਸਾਚਾ ਸ਼ਬਦ ਨਾ ਪਾਇਆ ਮੁਖੋ ਹਰ ਹਰ ਸਭ ਕੋ ਕਰੈ ਸਚਾ ਸ਼ਬਦ ਨ ਪਾਇਆ ਮੁਖੋ ਹਰ ਹਰ ਸਭ ਕੋ ਕਰੈ ਵਿਰਲਾ ਹਿਰਦੈ ਵਸਾਇਆ ਨਾਨਕ ਜਿਨ ਕੈ ਹਿਰਦੈ ਵਸਿਆ ਮੁਖ ਮੁਕਤ ਤੈਨ ਪਾਇਆ ਵਡਹੰਸ ਮਹੱਲਾ ਪਹਿਲਾ ਛੰਤ ਇਕ ਓੰਕਾਰ ਸਤਗੁਰ ਪ੍ਰਸਾਦਿ ਕਾਇਆ ਕੂੜ ਵਿਗਾੜ ਕਾਹੀ ਨਾਈਐ ਨੱਤਾ ਸੂ ਪਰਵਾਣ ਸੱਚ ਕਮਾਈਐ ਨਾਈਐ ਨੱਤਾ ਪਾ ਜਿਹੜੀਆਂ ਭਾਰੇ ਉਚਾਰਨ ਕਰਨੀਆਂ ਜਦੋਂ ਸਾਚ ਅੰਦਰ ਹੋਏ ਸਾਚਾ ਤਾਂ ਸਾਚਾ ਪਾਈਐ ਜਦ ਸਾਚ ਅੰਦਰ ਇਥੇ ਠਮਕਾ ਹੋਏ ਸੱਚ ਕਿੱਥੇ ਵਿਸਰਾਮ ਹੈ ਤਾਮ ਇਥੇ ਯਮਕ ਲਾ ਦੇਣੀ ਐ ਸਾਚਾ ਪਾਈ ਐ ਲਿਖੇ ਵੱਜੋ ਸੁਰਤ ਨਾਹੀ ਬੋਲ ਬੋਲ ਗਵਾਈ ਐ ਜਿੱਥੇ ਜਾਏ ਬਹੀਐ ਭਲਾ ਕਹੀਐ ਸੁਰਤ ਸ਼ਬਦ ਲਿਖਾਈ ਐ ਕਾਇਆ ਕੂੜ ਵਿਗਾੜ ਕਹੀ ਨਈਐ ਤਾ ਮੈਂ ਕਹਿਆ ਕਹਿਣ ਜਾ ਤੁਝੇ ਕਹਾਇਆ ਤਾ ਮੈਂ ਕਹਿਆ ਕਹਿਣ ਜਾ ਤੁਜੈ ਕਹਾਇਆ ਯਾਨੀ ਮੈਂ ਪਦ ਤੇ ਠਮਕ ਲਾ ਦਿੱਨੀ ਤਾ ਮੈਂ ਕਹਿਆ ਕਹਿਣ ਜਾ ਤੁਜੈ ਕਹਾਇਆ ਅੰਮ੍ਰਿਤ ਹਾਰ ਕਾ ਨਾਮ ਮੇਰੇ ਮਨ ਪਾਇਆ ਨਾਮ ਮੀਠਾ ਮਨ ਹੈ ਲਾਗਾ ਦੂਖ ਡੇਰਾ ਟਾਹਿਆ ਸੁਖ ਮਨ ਮਹਿ ਆਏ ਵਸਿਆ ਜਾਮ ਤੈ ਫਰਮਾਇਆ ਜਾਮ ਤਾਂ ਇਕੱਠਾ ਨਹੀਂ ਕਹਿਦਾ ਨਾ ਜਾਮ ਪਦ ਤੇ ਜਮਕ ਲਾਦਨੀ ਹੈ ਸੂਖ ਪਦ ਤੇ ਵੀ ਜਮਕ ਹੈ ਨਦਰ ਤੁਧ ਅਰਦਾਸ ਮੇਰੀ ਤੁਧ ਪਦ ਤੇ ਠਮਕ ਹੈ ਨਦਰ ਤੁਧ ਅਰਦਾਸ ਮੇਰੀ ਜਿਨ ਆਪ ਉਪਾਇਆ ਤਾ ਮੈਂ ਕਹਿਆ ਕਹਿਣ ਜਾ ਤੁਝੇ કહਾਇਆ ਵਾਰੀ ਖਸਮ ਕਢਾਈ ਕਿਰਤ ਕਮਾਵਣਾ ਮੰਦਾ ਕਿਸੈ ਨਾ ਆਖ ਝਗੜਾ ਪਾਵਣਾ ਨਹਿ ਪਾਏ ਝਗੜਾ ਸਵਾਮ ਸੀਤੀ ਆਪ ਆਪ ਮਨਿਆਵਣਾ ਜਿਸ ਨਾਲ ਸੰਗਤ ਕਰ ਸ੍ਰੀਤੀ ਜਾਏ ਕਿਆ ਰੂ ਆਵਣਾ ਜਾਏ ਕਿਆ ਰੂ ਆਵਣਾ ਕਿਆ ਪਦ ਤਿ ਠਮਕ ਲਾ ਦਨੀ ਜੋ ਦੇ ਸਹਿਣਾ ਮਨ ਹੈ ਕਹਿਣਾ ਆਖ ਨਾਹੀ ਬਾਵਣਾ ਵਾਰੀ ਖਸਮ ਕਢਾਈ ਕਿਰਤ ਕਮਾਵਣਾ ਸਭ ਉਪਾਈਆਂ ਆਪ ਆਪੇ ਨਦਰ ਕਰੇ ਕੌੜਾ ਕੋਈ ਨਾ ਮੰਗੈ ਮੀਠਾ ਸਭ ਮੰਗੈ ਸਭ ਕੋਈ ਮੀਠਾ ਮੰਗ ਦੇਖੈ ਖਸਮ ਭਾਵੈ ਸੂ ਕਰੇ ਕਿਛ ਪੁੰਨਦਾਨ ਅਨੇਕ ਕਰਨੀ ਕਿਛ ਨਹੀਂ ਕਹਿਣਾ ਬੋਲਾ ਹੀ ਬੋਲਣਾ ਕਿਛ ਪੁੰਨਦਾਨ ਅਨੇਕ ਕਰਨੀ ਨਾਮ ਤੋਲਨਾ ਸੰਸਰੀ ਨਾਨਕ ਜਿਨ ਨਾਮ ਮਿਲਿਆ ਕਰਮ ਹੂਆ ਧੁਰ ਕਦੇ ਕਦੇ ਬੋਲਾ ਹੀ ਉਚਾਰਨ ਕਰਨਾ ਵੱਖਰੇ ਪਾਦ ਉਚਾਰਨ ਕਰਨਾ ਧੁਰ ਕਦੇ ਇਕੱਠਾ ਨਹੀਂ ਕਹਿ ਦੇਣਾ ਧੁਰ ਕਦੇ ਸਭ ਉਪਾਈਆਂ ਆਪ ਆਪੇ ਨਦਰ ਕਰੇ ਗਡ ਹੰਸ ਮਹੱਲਾ ਪਹਿਲਾ ਕਰਹੁ ਦਇਆ ਤੇਰਾ ਨਾਮ ਵਖਾਣਾ ਸਭ ਉਪਾਈਐ ਆਪ ਆਪੇ ਸਰਬ ਸਮਾਨਾ ਸਰਬੋ ਸਮਾਨਾ ਆਪ ਤੂ ਹੈ ਸਰਬੇ ਸਰਬੇ ਸਮਾਨਾ ਆਪ ਤੂ ਹੈ ਸਰਬੇ ਸਮਾਨਾ ਆਪ ਤੂ ਹੈ ਉਪਾਏ ਧੰਦਾ ਲਾਈਆ ਇਕ ਤੁਝ ਹੀ ਕੀਏ ਰਾਜੇ ਰਾਜੇ ਪਦ ਪੂਲਾ ਹੀ ਉਚਾਰਨ ਇਕ ਨਾ ਭੇਖ ਪਵਾਈਆ ਭੇਖ ਪਦ ਜਿਹੜਾ ਕਸ ਕੇ ਉਚਾਰਨ ਕਰਨਾ ਇਕ ਨਾ ਭੇਖ ਪਵਾਈਆ ਲੋਭ ਮੋਹ ਤੁਝ ਕੀਆ ਮੀਠਾ ਏਤ ਧਰਮ ਪੁਲਾਣਾ ਸਦਾ ਦਇਆ ਕਰਹੁ ਆਪਣੀ ਨਾਮ ਨਾਮ ਵਿਖਾਣਾ ਨਾਮ ਤੇਰਾ ਹੈ ਸੱਚਾ ਸਦਾ ਮੈਂ ਮਨ ਇਹ ਵਿਸ्राम ਧਿਆਨ ਨਾਲ ਲਾਉਣਾ ਹੈ ਨਾਮ ਤੇਰਾ ਹੈ ਸੱਚਾ ਇਥੇ ਵਿਸ्राम ਹੈ ਸਦਾ ਇਥੇ ਯਮਕ ਲਾ ਦਨੀ ਹੈ ਮੈਂ ਮਨ ਭਾਣਾ ਨਾਮ ਤੇਰਾ ਹੈ ਸੱਚਾ ਸਦਾ ਮੈਂ ਮਨ ਭਾਣਾ ਮੈਂ ਮਨ ਭਾਣਾ ਦੁੱਖ ਗਿਆ ਸੁਖ ਆਏ ਸਮਾਣਾ ਗਾਵਣ ਸੁਰ ਨਰ ਸੁਗੜ ਸੁਜਾਣਾ ਸੁਰ ਨਾਰ ਸੁਗੜ ਸੁਜਾਨ ਗਾਵਹਿ ਜੋ ਤੇਰੇ ਮਨ ਭਾਵਹਿ ਮਾਇਆ ਮੋਹ ਚੇਤਾ ਨਾਹੀ ਮੋਹੇ ਲਾਂ ਲੱਗੀ ਮਾਇਆ ਮੋਹ ਚੇਤਾ ਨਾਹੀ ਅਹਿਲਾ ਜਨਮ ਗਵਾਵਹਿ ਅਹਿਲਾ ਅਹਿਲਾ ਜਨਮ ਗਵਾਵਹੀ ਇੱਕ ਮੂੜ ਮੁਗਦ ਨਾ ਚੇਤਾਹ ਮੂਲੇ ਥੋੜੀ ਜੀ ਮਿਹਨਤ ਨਾਲ ਧੱਦਾ ਮੁਗਦ ਤੋਂ ਅਦੀਵਾਜ ਕਰਨੀਆ ਮੁਗਦ ਦੱਦਾ ਨਹੀਂ ਬੂਲਣਾ ਇੱਕ ਮੂੜ ਮੁਗਦ ਨਾਚੇ ਤਹ ਮੂਲੇ ਜੋ ਆਇਆ ਤਿਸ ਜਾਣਾ ਨਾਮ ਤੇਰਾ ਸਦਾ ਸਾਚਾ ਹਾਂਜੀ ਸਾਚਾ ਪਦਤੀ ਮਿਸਰਾਮ ਹੈ ਸੋਏ ਮੈਂ ਸੋਏ ਮੈਂ ਮਨ ਭਾਣਾ ਮੈਂ ਮਨ ਇਕੱਠਾ ਨਹੀਂ ਕਹਿ ਦੇਣਾ ਸੋਏ ਪਦਤੀ ਜਮਕ ਲਾ ਦੇਣੀ ਹੈ ਮੈਂ ਮਨ ਭਾਣਾ ਨਾਮ ਤੇਰਾ ਸਦਾ ਸਾਚਾ ਸੋਏ ਮੈ ਮਾਨ ਭਾਣਾ ਤੇਰਾ ਵਖਤ ਸੁਹਾਵਾ ਵਖਤ ਖਖਾ ਬੂਲ ਕੇ ਤੇਰਾ ਵਖਤ ਸੁਹਾਵਾ ਤੇਰਾ ਵਖਤ ਸੁਹਾਵਾ ਅੰਮ੍ਰਿਤ ਤੇਰੀ ਬਾਣੀ ਸੇਵਕ ਸੇਵਹਿ ਭਾਉ ਕਰ ਸੇਵਕ ਸੇਵਹਿ ਭਾਉ ਕਰ ਲਗਾ ਸਾਉ ਪ੍ਰਾਣੀ ਸਾਉ ਪ੍ਰਾਣੀ ਤਿਨਾ ਲਗਾ ਜਿਨੀ ਅੰਮ੍ਰਿਤ ਪਾਇਆ ਨਾਮ ਤੇਰਾ ਜੋਇ ਰਾਤੇ ਨਿਤ ਚੜ੍ਹੈ ਸਵਾਇਆ ਇੱਕ ਕਰਮ ਧਰਮ ਨਾ ਹੋਏ ਸੰਜਮ ਇੱਕ ਕਰਮ ਧਰਮ ਨਾ ਹੋਏ ਸੰਜਮ ਇੱਕ ਕਰਮ ਧਰਮ ਨਾ ਹੋਏ ਸੰਜਮ ਜਾਮ ਏਕ ਪਛਾਣੀ ਜਾਮ ਨਾ ਏਕ ਪਛਾਣੀ ਜਾਮ ਨਾ ਏਕ ਪਛਾਣੀ ਵਖਤ ਸੁਹਾਵਾ ਸਦਾ ਤੇਰਾ ਅੰਮ੍ਰਿਤ ਤੇਰੀ ਬਾਣੀ ਹਉ ਬਲਿਹਾਰੀ ਸਾਚੇ ਨਾਵੈ ਰਾਜ ਤੇਰਾ ਕਬਹ ਨਾ ਜਾਵੇ ਰਾਜੋ ਤਾਂ ਤੇਰਾ ਰਾਜੋ ਤਾਂ ਤੇਰਾ ਸਦਾ ਨਿਚਲ ਏ ਕਬ ਕਬਹ ਨਾ ਜਾਵੇ ਹਾਂਜੀ ਰਾਜੋ ਤਾਂ ਤੇਰਾ ਸਦਾ ਨਿਹਚਲ ਇਹ ਕਬਹ ਨਾ ਜਾਵਈ ਚੱਕਰ ਤਾ ਤੇਰਾ ਸੋਇ ਹੋਵੈ ਚੱਕਰ ਤਾ ਤੇਰਾ ਸੋਇ ਹੋਵੈ ਜੋ ਇਹ ਸਹਿਜ ਸਮਾਵੈ ਜੋ ਇਹ ਸਹਿਜ ਸਮਾਵੈ ਦੁਸ਼ਮਨ ਤਾ ਦੁੱਖ ਨ ਲੱਗੈ ਮੂਲੇ ਦੁਸ਼ਮਨ ਤਾ ਦੁੱਖ ਇਥੇ ਠਮਕ ਨ ਲੱਗੈ ਮੂਲੇ ਦੁਸ਼ਮਨ ਤਾ ਦੁੱਖ ਨ ਲੱਗੈ ਮੂਲੇ ਪਾਪ ਨੀੜ ਨਾ ਆਵੈ ਹੋ ਬਲਿਹਾਰੀ ਸਦਾ ਹੋਵਾ ਏਕ ਤੇਰੇ ਨਾਵੈ ਨਾਵੈ ਪੁਲਈ ਬੁਲਨਾ ਨਾਮ ਦਾ ਵਾਚਕ ਹੈ ਜੁਗ ਹੈ ਜੁਗੰਤਰ ਭਗਤ ਤੁਮਾਰੇ ਜੁਗ ਹੈ ਜੁਗੰਤਰ ਭਗਤ ਤੁਮਾਰੇ ਕੀਰਤ ਕਰਹਿ ਸੁਆਮੀ ਤੇਰੇ ਦਵਾਰੇ ਸੁਆਮੀ ਪਦਤੀ ਵਿਸਰਾਮ ਹੈ ਕੀਰਤ ਕਰਹਿ ਸੁਆਮੀ ਤੇਰੇ ਦਵਾਰੇ ਜਪਹਿ ਤਾ ਸਾਚਾ ਏਕ ਮੁਰਾਰੇ ਸਾਚਾ ਮੁਰਾਰੇ ਤਾਮ ਜਾਪੈ ਜਾਮ ਮਨ ਵਸਾਵਹਿ ਪਰਮੂ ਭੁਲਾਵਾ ਤੁਝ ਹੈ ਕੀਆ ਜਾਮ ਏਹ ਚੁਕਾਵਹਿ ਗੁਰ ਪ੍ਰ사ਦੀ ਕਰਹੁ ਕਿਰਪਾ ਲੇਹੁ ਜਮੁ ਉਬਾਰੇ ਜੁਗਹ ਜੁਗੰਤਰ ਭਗਤ ਤੁਮਾਰੇ ਵੱਡੇ ਮੇਰੇ ਸਾਹਿਬਾ ਅਲਖ ਅਪਾਰਾ ਹਾ ਵੱਡੇ ਮੇਰੇ ਸਾਹਿਬਾ ਅਲਖ ਅਪਾਰਾ ਕਿਉ ਕਰ ਕਰੋ ਬੇਨੰਤੀ ਹਾ ਆਖ ਨਾ ਜਾਣਾ ਨਦਰ ਕਰਹਿ ਤਾ ਸਾਚ ਪਛਾਣਾ ਸਾਚੋ ਪਛਾਣਾ ਤਾਮ ਤੇਰਾ ਜਾਮ ਆਪ 부ਝਾਵੇ ਜਾਮ ਆਪ 부ਝਾਵੇ ਜਾਮ ਆਪ 부ਝਾਵੇ ਦੁਖ ਭੂਖ ਸੰਸਾਰ ਕੀਏ ਸਹਸਾ ਏ ਹੋ ਚੁਕਾਵਹਿ ਬਿਨਵੰਤ ਨਾਨਕ ਜਾਏ ਸਹਸਾ ਬੁੱਝਾ ਗੁਰ ਵਿਚਾਰਾ ਵੱਡਾ ਸਾਹਿਬ ਹੈ ਆਪ ਵੱਡਾ ਸਾਹਿਬ ਹੈ ਆਪ ਅਲਖ ਅਪਾਰਾ ਤੇਰੇ ਬੰਕੇ ਲੋਇਨ ਦੰਤ ਰੀਸਾਲਾ ਸੋਹਣੇ ਨਕ ਜਿਨ ਲੰਮੜੇ ਵਾਲਾ ਜਿਨ ਲੰਮੜੇ ਵਾਲਾ ਕੰਚਨ ਕਾਇਆ ਸੋਇਨੇ ਕੀ ਢਾਲਾ ਸੋਵਨ ਢਾਲਾ ਕ੍ਰਿਸ਼ਨ ਮਾਲਾ ਜਪੋ ਤੁਸੀਂ ਸਹੇਲੀ ਹੋ ਲੱਲੇ ਨਾ ਲਾੜਾ ਅੱਖਰ ਨਹੀਂ ਬਣਾਉਣਾ ਮਾਲਾ ਹੀ ਕਹਿਣਾ ਹੈ ਸੋਵਨ ਢਾਲ ਢਾਲਾ ਕ੍ਰਿਸ਼ਨ ਮਾਲਾ ਜਪੋ ਤੁਸੀਂ ਸਹੇਲੀ ਹੋ ਸੋਵਨ ਢਾਲਾ ਕ੍ਰਿਸ਼ਨ ਮਾਲਾ ਜਪੋ ਤੁਸੀਂ ਸਹੇਲੀ ਹੋ ਜਮਦਵਾਰ ਨਾ ਹੋ ਖੜੀਆ ਜਮਦਵਾਰ ਨਾ ਹੋ ਖੜੀਆ ਜਮਦਵਾਰ ਨਾ ਹੋ ਖੜੀਆ ਸਿੱਖ ਸੁਣ ਮਹਿਲੀ ਹੋ ਹੰਸ ਹੰਸਾ ਬਾਗ ਬੱਗਾ ਬੱਗ ਪੱਗਾ ਹੰਸ ਹੰਸਾ ਬਾਗ ਬੱਗਾ ਲਹ ਮਨ ਕੀ ਜਾਲਾ ਬੰਕੇ ਲੋਏ ਨ ਦੰਤ ਰੀਸਾਲਾ ਤੇਰੀ ਚਾਲ ਸੁਹਾਵੀ ਮਧਰਾੜੀ ਬਾਣੀ ਮਧਰਾੜੀ ਬਾਣੀ ਤੇਰੀ ਚਾਲ ਸੁਹਾਵੀ ਮਧਰਾੜੀ ਬਾਣੀ ਕੋਹ ਕਨ ਕੋਕਿਲਾ ਕੋਹ ਕਨ ਕੁਕਿਲਾ ਕੋਹ ਕਨ ਕੋਕਿਲਾ ਤਰਲ ਜਵਾਨੀ ਤਰਲਾ ਜਵਾਨੀ ਆਪ ਬਾਣੀ ਇਛ ਮਨ ਕੀ ਪੂਰੀਏ ਇਛ ਮਨ ਕੀ ਪੂਰੀਏ ਸਾਰੰਗ ਜੋ ਪਾਗ ਧਰੈ ਠਿਮ ਠਿਮ ਸਾਰੰਗ ਉਚਾਰਨ ਕਰਨਾ ਸਾਰੰਗ ਨਹੀਂ ਕਹਿਣਾ ਸਾਰੰਗ ਆਮ ਕਈ ਸਾਰੰਗ ਕਹਿ ਜਾਂਦੇ ਨੇ ਗੱਗਾ ਛੱਡ ਦਿੰਦੇ ਨੇ ਗੱਗਾ ਵੀ ਉਚਾਰਨ ਕਰਨਾ ਸਾਰੰਗ ਜੋ ਪਾਗ ਧਰੈ ਠਿਮ ਠਿਮ ਸਾਰੰਗ ਜੋ ਪਾਗ ਧਰੈ ਠਿਮ ਠਿਮ ਆਪ ਆਪ ਸੰਧੂਰੇ ਕਿੱਥੇ ਸਾਰੰਗ ਪਾਦ ਦਾ ਅਰਥ ਹੈ ਹਾਥੀ ਸਾਰੰਗ ਪਾਦ ਦੇ 16 ਅਰਥ ਹਨ ਕਿ ਹੋਰ ਵੀ ਗਈ ਅਰਥਾਂ ਸਾਰੰਗ ਪ੍ਰਕਰਨ ਅਨੁਸਾਰ ਉਹਦੇ ਅਰਥ ਬਦਲ ਜਾਂਦੇ ਆ ਜਿਵੇਂ ਸਾਰੰਗ ਕੋ ਸਾਰੰਗ ਚਲੀ ਲੈ ਕੇ ਸਾਰੰਗਾਤ ਜੇਕਰ ਸਾਰੰਗ ਨਾ ਹੋ ਤੋ ਤੋ ਸਾਰੰਗ ਕਰਤਾ ਕਾਤ ਇਹ ਬਕੋ ਵਖਰੇ ਅਰਥ ਹੈ ਸਾਰੰਗ ਜੋ ਪਾਗ ਤਰੈ ਠੇਮ ਠੇਮ ਇਥੇ ਵਿਸਰਾਮ ਸਾਰੰਗ ਜੋ ਪਾਗ ਤਰੈ ਠੇਮ ਠੇਮ ਆਪ ਆਪ ਸੰਧੂ ਰੈ శ్రీ ਰੰਗ ਰਾਤੀ ਫਰੈ ਮਾਤੀ శ్రీ ਰੰਗ ਰਾਤੀ ਵਖਰਾ ਪਾਠ ਹੈ ਸ੍ਰੀ ਰੰਗ ਰਾਤੀ ਫਿਰੈ ਮਤੀ ਉਦਕ ਗੰਗਾ ਬਾਣੀ ਉਦਕ ਪਾਤੀ ਜਮਕ ਸ੍ਰੀਰ ਸ੍ਰੀ ਰੰਗ ਰਾਤੀ ਫਿਰੈ ਮਤੀ ਉਦਕ ਗੰਗਾ ਬਾਣੀ ਬਿਨਵੰਤ ਨਾਨਕ ਦਾਸ ਹਰਿ ਕਾ ਤੇਰੀ ਚਾਲ ਸੁਹਾਵੀ ਮਧਰਾੜੀ ਬਾਣੀ ਵਡਹੰਸ ਮਹੱਲਾ ਤੀਜਾ ਸ਼ੰਤ ਰਾੜੀ ਭਾਰਕ ਨਾ ਮਧਰਾੜੀ ਮਧਰਾੜੀ ਬੋਲਣਾ ਮਧਰਾੜੀ ਨਹੀਂ ਕਹਿਣਾ ਮਤਰਾੜੀ ਮਧਰਾੜੀ ਸਾਰੀ ਮਧਰਾੜੀ ਵਾਹਿਗੁਰੂ ਜੀ ਕਾ ਖਾਲਸਾ ਗੁਰ ਹੈ ਵਾਹਿਗੁਰੂ ਜੀ ਕੀ ਫਤਿਹ